ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਲੁਧਿਆਣਾ ਦੀ, ਕਿਉਂਕਿ ਲੁਧਿਆਣਾ ਦੇ ਵਿੱਚ ਸਭ ਤੋਂ ਵੱਧ ਪ੍ਰਵਾਸੀ ਨੇ। ਦੂਜੇ ਪਾਸੇ ਪ੍ਰਵਾਸੀਆਂ ਦੇ ਖਿਲਾਫ ਲਗਾਤਾਰ ਜਿਹੜੇ ਪੰਜਾਬ ਦੇ ਲੋਕ ਨੇ ਇਕਜੁੱਟ ਹੋ ਕੇ ਪ੍ਰਵਾਸੀਆਂ ਨੂੰ ਇੱਥੋਂ ਬਾਹਰ ਕੱਢਣਾ ਚਾਹੁੰਦੇ ਨੇ। ਇੱਥੋਂ ਤੱਕ ਕਿ ਪ੍ਰਵਾਸੀਆਂ ਦੀਆਂ ਸਾਰੀਆਂ ਰੇਹੜੀਆਂ ਚੁਕਵਾ ਕੇ ਇੱਥੇ ਪੰਜਾਬੀਆਂ ਦੀਆਂ ਸਾਰੀਆਂ ਸਬਜ਼ੀ ਦੀਆਂ, ਫਲਾਂ ਦੀਆਂ ਰੇਹੜੀਆਂ ਲਗਵਾ ਦਿੱਤੀਆਂ ਗਈਆਂ ਨੇ। ਦੂਜੇ ਪਾਸੇ ਲਗਾਤਾਰ ਜਿਹੜਾ ਕਿ ਮਾਹੌਲ ਉਹ ਖਰਾਬ ਹੁੰਦਾ ਨਜ਼ਰ ਆ ਰਿਹਾ, ਸੜਕਾਂ ਦੇ ਉੱਤਰ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਪ੍ਰਵਾਸੀਆਂ ਦੇ ਖਿਲਾਫ। ਤਾਂ ਦੂਜੇ ਪਾਸੇ ਲੁਧਿਆਣਾ ਦੇ ਡੀਸੀ ਦੇ ਵੱਲੋਂ ਸਖਤ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜੇਕਰ ਕੋਈ ਪ੍ਰਵਾਸੀਆਂ ਨੂੰ ਲੈ ਕੇ ਜਾਂ ਫਿਰ ਕਿਸੇ ਨੂੰ ਵੀ ਲੈ ਕੇ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਪੰਜਾਬ ਦਾ ਮਾਹੌਲ ਜਿਹੜਾ ਕਿ ਖਰਾਬ ਉਹ ਨਹੀਂ ਹੋਣ ਦਿੱਤਾ ਜਾਵੇਗਾ। ਕਿਉਂਕਿ ਇਸ ਵਕਤ ਹੁਸ਼ਿਆਰਪੁਰ ਦੇ ਕਾਂਡ ਤੋਂ ਬਾਅਦ ਲਗਾਤਾਰ ਪੰਜਾਬੀਆਂ ਦੇ ਵਿੱਚ ਗੁੱਸਾ ਕਾਫੀ ਵਾਧਾ ਨਜ਼ਰ ਆ ਰਿਹਾ ਤੇ ਉਹਨਾਂ ਦੇ ਵੱਲੋਂ ਪ੍ਰਵਾਸੀਆਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਤੇ ਪ੍ਰਵਾਸੀ ਨੂੰ ਪੰਜਾਬ ਦੇ ਵਿੱਚੋਂ ਕੱਢਣ ਦੇ ਵਾਸਤੇ ਇਕਜੁੱਟ ਹੋ ਗਏ ਨੇ ਤੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਤੱਕ ਕੀਤੇ ਜਾ ਰਹੇ ਨੇ। ਰੇਹੜੀਆਂ ਇਹਨਾਂ ਪ੍ਰਵਾਸੀਆਂ ਨੂੰ ਚੁਕਵਾਈਆਂ ਜਾ ਰਹੀਆਂ, ਜਿਹਦੇ ਚੱਲਦੇ ਹੁਣ ਲੁਧਿਆਣਾ ਦੇ ਡੀਸੀ ਦੇ ਵੱਲੋਂ ਹੁਕਮ ਦੇ ਦਿੱਤੇ ਗਏ ਨੇ ਕਿ ਪੰਜਾਬ ਦਾ ਮਾਹੌਲ ਜਿਹੜਾ ਕਿ ਸ਼ਾਂਤ ਬਣਾ ਕੇ ਰੱਖਾਂਗੇ। ਕਿਸੇ ਤਰੀਕੇ ਦਾ ਕੋਈ ਵੀ ਜਿਹੜਾ ਕਿ ਕੋਈ ਕ੍ਰਾਈਮ ਕਰੇਗਾ ਜਾਂ ਫਿਰ ਕੋਈ ਕਾਨੂੰਨ ਦੀ ਉਲੰਘਣਾ ਕਰਦਾ, ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਂਦਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਨਹੀਂ, ਮੈਂ ਬਿਲਕੁਲ ਸਾਰਿਆਂ ਨੂੰ ਹੀ ਬੇਨਤੀ ਕਰਨਾ ਚਾਹੁੰਦਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਲੁਧਿਆਣਾ ਇੱਕ ਬੜਾ ਪੀਸਫੁਲ ਸ਼ਹਿਰ ਹੈ ਔਰ ਸਾਰੇ ਇੱਥੇ ਬਿਲਕੁਲ ਸੁੱਖ ਦੁੱਖ ਦੇ ਸਾਥੀ ਨੇ ਔਰ ਸਾਰੇ ਇੱਕ ਦੂਜੇ ਦੇ ਨਾਲ ਖੜ੍ਹੇ ਹੈ। ਪ੍ਰਸ਼ਾਸਨ ਹਰ ਇੱਕ ਦੇ ਨਾਲ ਖੜ੍ਹਾ ਹੈ ਔਰ ਜੋ ਵੀ ਬੰਦਾ ਗਲਤ ਕਰੂਗਾ, ਕਾਨੂੰਨ ਦੇ ਖਿਲਾਫ ਕਰੂਗਾ, ਮੇਰੀ ਉਹਨਾਂ ਨੂੰ ਵਾਰਨਿੰਗ ਹੈ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਕਿਸੇ ਵੀ ਵਿਅਕਤੀ ਨੂੰ ਔਰ ਕੋਈ ਵੀ, ਭਾਵੇਂ ਪ੍ਰਵਾਸੀ ਹੈਗੇ, ਭਾਵੇਂ ਕੋਈ ਵੀ ਹੈਗਾ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਗੈਰ ਕਾਨੂੰਨੀ ਕੰਮ ਜਿਹੜਾ ਵੀ ਕਰੂਗਾ, ਉਹਨੂੰ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਅਨੁਸਾਰ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕੁਝ ਮਤੇ ਵੀ ਪਾਏ ਜਾ ਰਹੇ ਨੇ, ਅਸੀਂ ਦੇਖਿਆ ਜੀ, ਕੁਝ ਮਤੇ ਪਾਏ ਜਾ ਰਹੇ ਨੇ, ਕੋਈ ਲੁਧਿਆਣਾ 'ਚ ਅਜਿਹਾ ਕੋਈ ਹਾਲਤ ਸਾਹਮਣੇ ਤਾਂ ਨਹੀਂ ਆਇਆ? ਕੋਈ ਮਤੇ ਪਾਏ ਜਾ ਰਹੇ ਨੇ ਜੀ, ਕੋਈ ਲੁਧਿਆਣਾ 'ਚ ਮਤਾ ਤਾਂ ਨਹੀਂ ਕੋਈ ਸਰ ਸਾਹਮਣੇ ਆਇਆ ਕੋਈ ਇਹੋ ਜਿਹਾ ਕੋਈ?
ਨਹੀਂ, ਮੇਰੇ ਧਿਆਨ 'ਚ ਹਜੇ ਕੋਈ ਨਹੀਂ ਆਇਆ। ਇੱਕ ਵਾਰ ਜ਼ਰੂਰ ਅੱਜ ਤੋਂ ਲਗਭਗ 1-2 ਮਹੀਨੇ ਪਹਿਲਾਂ ਇੱਦਾਂ ਦੀ ਗੱਲ ਆਈ ਸੀ, ਬਟ ਉਹ ਮਤੇ ਜਿਹੜੇ ਹੈਗੇ ਆ ਉਹ ਗੈਰ ਸੰਵਿਧਾਨਿਕ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਗੈਰ ਸੰਵਿਧਾਨਿਕ ਮਤੇ ਹੈ, ਇਹਨਾਂ ਨੂੰ ਤੁਰੰਤ, ਇਲੀਗਲ ਮਤੇ ਨੇ, ਇਹਨਾਂ ਨੂੰ ਤੁਰੰਤ ਵਾਪਿਸ ਜਿਹੜਾ ਹੈਗਾ ਉਹ ਕੀਤਾ ਜਾਵੇ।
ਸੋ ਦੱਸ ਦਈਏ ਕਿ ਇਸ ਵਕਤ ਜਿਹੜਾ ਕਿ ਪ੍ਰਵਾਸੀਆਂ ਦਾ ਮੁੱਦਾ ਉਹ ਕਾਫੀ ਜਿਹੜਾ ਕਿ ਸਿਖਰਾਂ ਦੇ ਉੱਤੇ ਚੱਲਿਆ ਹੋਇਆ, ਕਿਉਂਕਿ ਜਿਸ ਤਰੀਕੇ ਦੀ ਇਹ ਘਟਨਾ ਵਾਪਰੀ ਆ ਹੁਸ਼ਿਆਰਪੁਰ ਦੇ ਵਿੱਚ, ਉਸ ਤੋਂ ਬਾਅਦ ਲਗਾਤਾਰ ਪ੍ਰਵਾਸੀਆਂ ਦੇ ਖਿਲਾਫ ਲੋਕਾਂ ਦਾ ਗੁੱਸਾ ਭੜਕਦਾ ਨਜ਼ਰ ਆ ਰਿਹਾ। Bureau report, Azad Soch.